ਤੇ ਉਸ ਤੋਂ ਬਾਅਦ ਉਹ ਹੈਦਰਾਬਾਦ ਵੀ ਗਿਆ ਹੈ, ਫਿਲਮ ਸਿਟੀ ਵੀ ਤੁਹਾਨੂੰ ਦਿਖਾਵਾਂਗੇ ਤੇ ਹੋਰ ਬਹੁਤ ਸੋਹਣੀਆਂ video ਆ ਰਹੀਆਂ, ਉਹ ਵੀ ਤੁਹਾਨੂੰ ਦਿਖਾਵਾਂਗੇ। ਚਾਚਾ ਮੇਗਾ ਦੇਣੇ ਰੌਣਕ ਮੇਲਾ ਕਰਦੇ ਜਵਾਕਾਂ ਨਾਲ ਗੱਲਾਂ ਬਾਤਾਂ। ਅਫਸੋਸ ਮੈਂ ਚਾਚੇ ਘਰੇ ਪਹੁੰਚ ਤਾਂ ਗਿਆ, ਪਰ ਬੱਚੇ ਅੱਜ ਗਏ ਸਕੂਲ, ਮੈਂ ਭੁੱਲ ਗਿਆ ਸੀ। ਵੀ ਆਪਾਂ ਆਏ ਆ ਉਹਦੇ ਮਾਨ ਕੋਲੇ ਤੇ ਉਦੋਂ ਦੇ ਫਿਰਦੇ ਕਬੂਤਰ ਇੱਥੇ। ਵੀ ਉਹਦੇ ਮਾਨ ਨੇ ਨਵੇਂ ਹਲ ਲਿਆਂਦੇ ਆ। ਵੀ ਇਹ ਜਿਹੜੇ ਹਲ ਆ ਇਹ ਬਣੇ ਹੋਏ ਆ ਸੰਗਰੀਏ ਦੇ, ਤੇ ਹਲਾਂ ਕਰਕੇ ਸਾਨੂੰ ਹੁਣ ਬਾਰ ਆ ਜਿਹੜਾ ਇਹ ਆਪਣਾ ਖੁੱਲਾ ਕਰਨਾ ਪਿਆ। ਆ ਇੱਥੇ ਬੇਇੱਜ਼ਤੀ ਹੋਈ ਨਹੀਂ, ਬਚਤ ਰਹਿ ਗਈ। ਬੜੀ ਛੇਤੀ ਗਰੋਥ ਹੋਈ ਆ ਨਾ ਇਹਨਾਂ ਦੀ, ਵਾਹਵਾ ਹੋ ਗਈ ਯਾਰ।
ਖਾਗੀ ਹੈ ਕਦੇ ਦਿਖਾ ਹੁਣ ਖਾਦੇ ਆ।
ਹਾਂ, ਮੈਂ ਆਇਆ ਤੇ ਖੜ ਕੇ ਉੱਡ ਗਿਆ। ਚੱਲ ਕੋਈ ਨਹੀਂ, ਆ ਜਾਊਗਾ।
ਬਾਈ ਜੀ ਬਾਈ ਜੀ, ਕੋਈ ਚੱਕਰ ਨਹੀਂ।
ਹਾਂ, ਵੀ ਉਹਦੇ ਨੇ ਬੜੇ ਲਾਡਾਂ ਨਾਲ ਪਾਲੀ ਇਹ। ਗੇਟ ਰੈਡੀ ਹੋ ਗਿਆ, ਮੈਂ ਕਿਹਾ ਚੱਲ ਅੱਜ ਗੇੜਾ ਮਾਰੀ ਅੱਗੇ, ਵਾਹਵਾ ਟਾਈਮ ਹੋ ਗਿਆ ਸੀ। ਹੋਰ ਹੋਰ ਚਾਚਾ ਜੀ ਕਿਵੇਂ ਹੋ? ਖੇਤਾਂ 'ਚ ਘਰ ਪਾਉਣ ਦੇ ਨਜ਼ਾਰੇ। ਪਹਿਲਾਂ ਤੁਸੀਂ ਆਸੇ-ਪਾਸੇ ਨਜ਼ਾਰਾ ਦੇਖੋ ਬੱਦਲਾਂ ਦਾ, ਲੱਗਦਾ ਨਾ ਜਿਵੇਂ ਲੰਡਨ 'ਚ ਫਿਰਦੇ ਹੁੰਦੇ ਹੋ। ਆਪਾਂ ਪਹੁੰਚ ਗਏ ਜੀ ਫਿਸ਼ ਫਾਰਮ ਤੇ, ਹਜੇ ਕੰਮ ਚੱਲ ਰਿਹਾ ਜੀ। ਪਾਣੀ ਤਾਂ ਛੱਡਿਆ ਹੋਇਆ ਵੇਖੋ ਹੁਣ। ਹਾਂਜੀ, ਗੁੱਡ ਮਾਰਨਿੰਗ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ vlog ਵਿੱਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ। ਮੌਸਮ ਬਹੁਤ ਵਧੀਆ ਅੱਜ, ਨਜ਼ਾਰੇਦਾਰ, ਠੰਡੀ ਠੰਡੀ ਹਵਾ ਚੱਲੀ ਜਾਂਦੀ ਹੈ, ਵਧੀਆ ਧੁੱਪ ਨਿਕਲੀ ਹੈ। ਤੇ ਬਾਕੀ ਦੋਸਤੋ ਗੱਲ ਆਏ ਹੈ ਵੀ ਜਿਵੇਂ ਤੁਹਾਨੂੰ ਦੱਸਿਆ ਸੀ ਮੈਂ ਪਿਛਲੀ video 'ਚ, ਮੇਰਾ ਬ੍ਰਦਰ ਗਿਆ ਸੀਗਾ ਸ਼੍ਰੀ ਹਜ਼ੂਰ ਸਾਹਿਬ ਜੀ ਮੱਥਾ ਟੇਕਣ, ਤੇ ਉਸ ਤੋਂ ਬਾਅਦ ਉਹ ਹੈਦਰਾਬਾਦ ਵੀ ਗਿਆ, ਫਿਲਮ ਸਿਟੀ ਵੀ ਤੁਹਾਨੂੰ ਦਿਖਾਵਾਂਗੇ ਤੇ ਹੋਰ ਬਹੁਤ ਸੋਹਣੀਆਂ video ਆ ਰਹੀਆਂ, ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਬਾਕੀ ਪ੍ਰਮਾਤਮਾ ਦੀ ਕਿਰਪਾ ਨਾਲ ਅਸੀਂ ਵੀ ਜਾ ਰਹੇ ਹਾਂ ਜੀ ਗੁਰੂ ਘਰ ਹਰਿਮੰਦਰ ਸਾਹਿਬ ਮੱਥਾ ਟੇਕਣ, ਤੇ ਉਹਦੀਆਂ video ਵੀ ਤੁਹਾਡੇ ਅੱਗੇ ਪੇਸ਼ ਕਰਾਂਗੇ। ਉਮੀਦ ਹੈ ਤੁਹਾਨੂੰ ਪਸੰਦ ਆਉਣਗੀਆਂ। ਤੇ ਹੋਰ ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ। ਤੇ vlog ਨੂੰ ਚੱਲਦੇ ਚੱਲਦੇ ਨੂੰ ਕਰਦਿਆ ਕਰੋ share ਜੀ, ਪੂਰੀ ਸਪੋਰਟ ਕਰੋ ਜੀ। ਹੁਣ ਆਪਣਾ ਵਧੀਆ ਪੂਰਾ ਕੰਮ ਚੱਲ ਪਿਆ ਤੁਹਾਡੇ ਪਿਆਰ ਨਾਲ, ਤੇ ਜੁੜੇ ਰਹੋ। ਵੱਧਦੇ ਹਾਂ ਆਪਾਂ ਅੱਜ ਦੇ vlog ਵੱਲ। ਹਾਂਜੀ ਦੋਸਤੋ, ਬਾਕੀ ਮਤਲਬ ਅੱਜ ਹੈਗੀ ਹੈ ਫਸਟ ਅਪ੍ਰੈਲ, ਮਜ਼ਾਕ ਦਾ ਦਿਨ। ਤੇ ਪਰ ਆਏਂ ਆ ਵੀ ਹੁਣ ਇਹ ਗੱਲ ਕਰਨ ਦਾ ਫਾਇਦਾ ਤਾਂ ਹੈ ਨਹੀਂ, ਕਿਉਂਕਿ ਜਦੋਂ ਤੁਸੀਂ video ਵੇਖੋਗੇ ਉਦੋਂ ਦੋ ਤਰੀਕ ਹੋ ਜਾਊਗੀ। ਤੇ ਪਰ ਫਿਰ ਵੀ ਚਲੋ ਗਾਂਹ ਵਾਸਤੇ ਸਹੀ, ਇਹੋ ਜਿਹਾ ਮਜ਼ਾਕ ਵੀ ਨਾ ਕੋਈ ਕਿਸੇ ਨਾਲ ਕਰੋ ਵੀ ਉਸ ਮਜ਼ਾਕ ਨਾਲ ਕਿਸੇ ਦਾ ਨੁਕਸਾਨ ਹੋ ਜੇ। ਤੇ ਅੱਜ ਕੱਲ੍ਹ ਬੜੇ ਭੈੜੇ ਭੈੜੇ ਤਰੀਕੇ ਨਾਲ ਲੋਕ ਮਜ਼ਾਕ ਕਰਦੇ ਆ, ਤੇ ਆਪਾਂ ਨੂੰ ਤਾਂ ਇਹ ਨਹੀਂ ਪਤਾ ਕਿਹਨੇ ਇਸ ਦਿਨ ਬਣਾਇਆ। ਚਲੋ ਕੋਈ ਨਹੀਂ, ਬਚਤ ਰੱਖੋ, ਆਪ ਵੀ ਬਚੋ ਮਜ਼ਾਕ ਤੋਂ, ਤੇ ਕਿਸੇ ਨਾਲ ਕਰੋ ਵੀ ਨਾ। ਚਾਚਾ ਮੇਗਾ ਚਾਚੇ ਹੋਰੇ ਜਾ ਰਹੇ ਜੀ ਖੇਤ। ਆਪਾਂ ਵੀ ਤੜਕੇ ਤੜਕੇ ਚਾਲੇ ਪਾ ਤੇ ਜੀ ਚਾਚੇ ਸੁਖਮਨ ਜੋਤ ਮਾਨ ਕੇ ਘਰੇ। ਦੇਣੇ ਰੌਣਕ ਮੇਲਾ, ਕਰਦੇ ਜਵਾਕਾਂ ਨਾਲ ਗੱਲਾਂ ਬਾਤਾਂ। ਦਿਨ ਅੱਜ ਵਧੀਆ ਪੂਰਾ। ਅਫਸੋਸ ਮੈਂ ਚਾਚੇ ਘਰੇ ਪਹੁੰਚ ਤਾਂ ਗਿਆ, ਪਰ ਬੱਚੇ ਅੱਜ ਗਏ ਸਕੂਲ, ਮੈਂ ਭੁੱਲ ਗਿਆ ਸੀ। ਅੱਜ ਮੰਡੇ ਆ, ਜਵਾਕਾਂ ਨੇ ਸਕੂਲ ਲੱਗ ਗਏ ਆ ਤੇ ਪਹਿਲਾ ਦਿਨ ਅੱਜ ਹੈਗਾ ਤੇ ਸਾਢੇ ਕੁ ਬਾਰਾਂ ਵਜੇ ਤਾਈਂ ਜਵਾਕ ਵਾਪਸ ਘਰੇ ਆ ਜਾਣਗੇ। ਲੈ ਵੀ ਆਪਾਂ ਆਏ ਆ ਉਹਦੇ ਮਾਨ ਕੋਲੇ ਤੇ ਉਦੋਂ ਦੇ ਫਿਰਦੇ ਕਬੂਤਰ ਇੱਥੇ। ਦੋ ਤਾਂ ਉੱਡ ਗਏ ਮੇਰੇ ਕਰਕੇ, ਕਿਉਂ ਉਹਦੇ
ਆਉਰਾ
ਤੇ ਸੱਚ ਇਹਨਾਂ ਦੇ ਬੱਚੇ ਕਿਵੇਂ ਆ?
ਓਕੇ ਆਦਰ ਬੈਠੇ ਤੇ ਵੱਡੇ ਹੋ ਗਏ ਓਏ।
ਆਇਆ ਦਿਖਾ ਮੈਨੂੰ। ਵੀ ਉਹਦੇ ਮਾਨ ਨੇ ਨਵੇਂ ਹੱਲ ਲਿਆਂਦੇ ਆ, ਕਰਦੇ ਤੁਹਾਡੇ ਰੂ ਰੂ ਹੋਰ ਚਾਚਾ ਹਾਂ ਕਰੀਏ ਨਾ।
ਵਧੀਆ ਜੀ ਵਧੀਆ। ਯਾਰ ਬਾਥਰੂਮ ਕੀਤਾ ਸੀ।
ਅੱਛਾ ਹਲਾਂ ਕਰਕੇ।
ਹਾਂ,
ਵਾਹ ਵੀ ਵਾਹ, ਸੰਦ ਸਪੇੜੇ ਸਾਰੇ ਨਵੇਂ ਬਣਾ ਰੱਖੇ ਆ ਬਾਈ।
ਰੰਗ ਕਰਿਆ ਜੀ ਆ ਨਵਾਂ ਜੀ।
ਆਹ ਲਿਆਂਦਾ ਹੈ, ਕਿੱਥੋਂ ਦਾ ਬਣਿਆ ਹੋਇਆ ਬਾਈ ਇਹ?
ਹੂੰ ਪਤਾ ਨਹੀਂ ਕਿੱਥੋਂ।
ਕਿਆ ਚਾਚਾ ਤੈਨੂੰ ਪਤਾ ਕਿੱਥੋਂ ਲਿਆਂਦਾ ਇਹ?
ਇਹ ਬਣਿਆ ਹੈਗਾ।
ਕਿ ਚਾਚੇ ਨੂੰ ਪਤਾ?
ਇਹ ਬਣਾ ਕੇ ਮਸ਼ਹੂਰ ਤੇ ਭੂਰ ਭਾਰ ਆਪਣੇ ਕਿਹੜਾ ਵੱਜਦਾ, ਪੂਰਾ ਪੂਰਾ ਵੱਜਦਾ।
ਉਹ ਤਾਂ ਉੱਤੇ ਲਿਖਿਆ ਹੀ ਹੈ।
ਹੂੰ ਬਾਰਾਂ ਨੰਬਰ ਨੰਬਰ ਵਿੱਚ ਹੀ ਹੈ ਇਹਦੇ। ਇਹਦੇ ਲਿਖਿਆ ਹੀ ਹੋਣਾ ਲੱਗਦਾ ਕੀ ਡਾਲਰ ਲਿਖਿਆ ਫੁੱਲ ਇਹਦਾ ਇੰਸਟਾਗ੍ਰਾਮ youtube ਆ ਬਈ।
ਨਹੀਂ ਸੋਹਣੇ ਆਉਂ ਤਾਂ, ਬਾਕੀ ਆਪਾਂ ਨੂੰ ਜ਼ਿਆਦਾ ਨੌਲੇਜ ਤਾਂ ਹੈ ਨਹੀਂ ਇਹਦੇ ਬਾਰੇ, ਪਰ ਸੋਹਣੇ ਲੱਗਦੇ ਮੈਨੂੰ ਤਾਂ।
ਭੂਰ ਐਂਪਲ, ਭੂਰ ਐਂਪਲ ਆ ਬਈ। ਮੈਂ
ਤੇ ਆਹ ਕੀ ਲਿਖਿਆ, ਮਾਨ ਫਾਰਮ?
ਭੂਰ ਇੰਪਲੀਮੈਂਟ ਤੇ ਲਿਖਿਆ।
ਵਾਹ ਬਈ ਵਾਹ, ਪੂਰਾ ਉਹਦੇ ਤਾਂ ਯਾਰ।
ਹੋਰ ਜਮਾ ਘਰੇ
ਅੱਜ ਕਰੀਆਂ ਉਹਦੇ। ਲੈ ਵੀ ਇਹ ਜਿਹੜੇ ਹਾਲ ਆ ਇਹ ਬਣੇ ਹੋਏ ਆ ਸੰਗਰੀਏ ਦੇ, ਤੇ ਬੜੇ ਸ਼ੌਂਕ ਨਾਲ ਬਣਾਏ ਆ ਚਾਚੇ ਨੇ, ਮਾਨ ਫਾਰਮ ਲਿਖਾਇਆ ਹੋਇਆ। ਤੇ ਬਾਕੀ ਚਾਚਾ ਸੰਦ ਵੀ ਵਧੀਆ ਬਣਾ ਕੇ ਰੱਖਦਾ ਬਈ ਆਪਦੇ ਮਿਹਨਤ ਨਾਲ। ਵੈਰੀ ਗੁੱਡ। ਰੰਗ ਰੂੰਗ ਕਰਤਾ ਸਾਰਿਆਂ ਨੂੰ। ਤੇ ਹਲਾਂ ਕਰਕੇ ਸਾਨੂੰ ਹੁਣ ਬਾਰ ਆ ਜਿਹੜਾ ਇਹ ਆਪਣਾ ਖੁੱਲਾ ਕਰਨਾ ਪਿਆ। ਕਿਉਂ ਚਾਚਾ? ਵੀ ਉਹਦੇ ਲੈ ਰਿਹਾ ਰਾਈਡ ਆ ਇੱਥੇ ਬੇਇੱਜ਼ਤੀ ਹੋਈ ਨਹੀਂ, ਬਚਤ ਰਹਿ ਗਈ। ਆਵਾਜ਼ ਪੂਰੀ ਹੈ। ਤੁਹਾਨੂੰ ਦਿਖਾਉਣੇ ਬੱਚੇ ਅਸੀਂ ਪਹਿਲਾਂ ਵੀ ਦੇਖੇ ਸੀ, ਦੇਖ ਲਓ ਬੜੀ ਛੇਤੀ ਗਰੋਥ ਹੋਈ ਹੈ ਨਾ ਇਹਨਾਂ ਦੀ, ਵਾਹਵਾ ਹੋ ਗਈ ਯਾਰ।
ਸਾਗੀ ਹੈ ਕਦੇ ਦਿਖਾ ਹੁਣ ਖਾਦੇ ਆ ਉਹ।
ਹਾਂ ਤੇ ਆ ਬਈ ਖਾਬਰੇ ਝੜੇ ਪਏ ਕਿ ਹੌਲੀ ਲਿਆਉਂਦੇ ਹੁੰਦੇ ਇਹਨਾਂ ਦੇ?
ਝੜੇ ਕਾਨੂੰ ਤਾਂ ਜਮਾ ਪਿੰਡਾ ਆਪਣੇ ਬੰਦੇ ਦੇ ਪਿੰਡੇ ਵਰਗਾ ਹੁੰਦਾ ਇਹਨਾਂ ਦਾ। ਜਿਵੇਂ ਆਪਣੇ ਵਾਲ ਆ ਗਏ ਤੇ ਫੰਗ ਆ ਗਏ, ਬਸ ਆਹੀ ਫਰਕ ਹੈ ਇਹਨਾਂ ਦੇ, ਹੋਰ ਕੋਈ ਫਰਕ ਕੁਛ ਨਹੀਂ।
ਅੱਛਾ ਅੱਛਾ, ਐਂ ਆਉਂਦੇ ਹੁੰਦੇ।
ਜਿਵੇਂ ਆਪਣੇ ਵਾਲ ਆ ਗਏ ਇਹਨਾਂ ਦੇ ਫੰਗ ਆ ਗਏ।
ਹਾਂ, ਵਾਹ ਵੱਡੇ ਹੋ ਗਏ ਯਾਰ ਹਨਾ।
ਲੈ ਵੜ ਗਿਆ ਲੱਟ ਰਿਹਾ ਕਿੱਧਰ ਵੜ ਗਿਆ ਵਿੱਚ ਪਰਾਂ ਹੋ ਮੇਰਾ ਤਾਂ ਹਾਂ ਬੈਠ। ਇੱਕ ਆ ਸੀ ਰਾਹਾਣੀ ਆ, ਉਹ ਦਿਨ ਨਿੱਕਾ, ਦੋ ਦਿਨ ਛੋਟਾ ਉਹ ਤੋਂ ਜਾ ਭਰਾਈ ਹੈ ਇੱਕੋ ਝੂਲੀ ਦੀ, ਪਰ ਦੋ ਦਿਨ ਛੋਟਾ ਉਹ ਤੋਂ।
ਹੈ ਭਰਾ ਹੀ ਹੈ। ਠੀਕ ਹੈ, ਸਹੀ ਹੈ।
ਆ ਤੋ ਆ ਲੈ ਦਾਣੇ ਭਾਲਦਾ ਹੈ।
ਕਿੰਨੇ ਨਗ ਹੋ ਗਏ ਹੁਣ ਆਪਣੇ ਕੋਲੇ? ਕਿੰਨੇ ਨਗ ਹੋ ਗਏ?
ਹੋ ਗਿਆ ਆਪਣੇ ਕੋਲ ਅੱਠ ਕੁ ਹੋ ਗਏ।
ਚੱਲ ਠੀਕ ਹੈ ਫਿਰ ਤਾਂ ਆ ਜਾ। ਲੈ ਵੀ ਆ ਜਾਂਦਾ ਉਹਦੇ ਮਾਨ ਦਾ ਕਬੂਤਰ ਉੱਡਿਆ, ਜਿਹੜਾ ਮੇਰੀ ਬਦੌਲਤ ਹੀ ਉੱਡਿਆ।
ਸਪੀਡ
ਮੈਂ ਆਇਆ ਤੇ ਖੜਕੇ ਨਾ ਉੱਡ ਗਿਆ। ਚੱਲ ਕੋਈ ਨਹੀਂ, ਆ ਜਾਊਗਾ।
ਬਾਈ ਜੀ ਬਾਈ ਜੀ ਕੋਈ ਚੱਕਰ ਨਹੀਂ।
ਹਾਂ ਵਾਹ ਜੀ ਵਾਹ।
ਇੱਕ ਲੈਟਰ ਹੋਰ ਤਾਂ ਉੱਚਾ ਫਿਰਦਾ ਹੋਊ ਜੇ।
ਉਹਦੇ ਨੇ ਬੜੇ ਲਾਡਾਂ ਨਾਲ ਪਾਲੀ ਇਹ, ਤੇ ਉਹ ਹਰੇਕ ਨੂੰ ਮਾਰਦੀ ਹੈ, ਉਹਦੇ ਨੂੰ ਕੁਛ ਨਹੀਂ ਆਦੀ।
ਸਾਰਿਆਂ ਦੇ ਮਾਰਦੀ ਹੈ ਜੀ।
ਹਾਂ
ਇੱਥੇ ਕੋਸੇ ਲਾ ਕੋਸੇ ਹੀ ਕਰੀ ਜਾ, ਹੱਥ ਲੈ ਇੱਥੇ ਬਾਈ ਜਾ ਚੋਣਾ ਨੇ ਕਈ ਵਾਰ ਮੈਂ ਚੋਣਾ ਨਾ ਆਵੇ।
ਹਾਂ, ਅੱਛਾ, ਮਿਲਦੀ ਵੀ ਤੇਰੇ ਤੋਂ ਹੀ ਹੈ।
ਹੂੰ
ਵਾਹ ਵੀ ਵਾਹ।
ਮੈਂ
ਹਾਂਜੀ ਦੋਸਤੋ, ਗੇਟ ਰੈਡੀ ਹੋ ਗਿਆ। ਮੈਂ ਕਿਹਾ ਚੱਲ ਅੱਜ ਗੇੜਾ ਮਾਰੀ ਅੱਗੇ, ਵਾਹਵਾ ਟਾਈਮ ਹੋ ਗਿਆ ਸੀ। ਸੋਹਣਾ ਬਣ ਗਿਆ, ਕੰਧ ਵੀ ਸੋਹਣੀ ਬਣ ਗਈ। ਤੇ ਬਾਕੀ ਨਾਲ ਹੀ ਹੈਗਾ ਜੀ ਫਿਸ਼ ਫਾਰਮ, ਉੱਥੇ ਵੀ ਦੇਖ ਕੇ ਆਵਾਂਗੇ ਅੱਜ ਵੀ ਕੰਮ ਚੱਲ ਪਿਆ ਕਿ ਨਹੀਂ। ਔਰ ਉਹਦਾ ਬਾਈ ਵਰਗਿਆ ਸੀ ਚੱਲ ਹੀ ਪਿਆ, ਲਗਭਗ ਕੋਈ ਦਸ ਪੰਦਰਾਂ ਦਿਨਾਂ ਚਲਾ ਦਿਆਂਗੇ, ਬਾਕੀ ਅੱਜ ਵੇਖਾਂਗੇ। ਤੇ ਪਹਿਲਾਂ ਆਪਾਂ ਦੇਣੇ ਜੀ ਦਰਵਾਜ਼ਾ ਬਹੁਤ ਸੋਹਣਾ ਬਣਿਆ, ਤੇ ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ ਵੀ ਇਹ ਦਰਵਾਜ਼ਾ ਸਾਡੇ ਪਿੰਡ ਦੇ ਮਤਲਬ ਇੱਕ ਆਮ ਜਿਹੇ ਮਿਸਤਰੀ ਨੇ ਬਣਾਤਾ। ਮੈਨੂੰ ਤਾਂ ਕੋਠੀ ਪਾਉਣ ਤੋਂ ਬਾਅਦ ਪਤਾ ਲੱਗਿਆ ਵੀ ਸਾਰੀ ਕੋਠੀ ਉਹਨੇ ਪਾਈ ਹੈ, ਵੀ ਐਡਾ ਵਧੀਆ ਮਿਸਤਰੀ ਹੈ। ਤੇ ਬਾਕੀ ਚਾਚੇ ਵਰਗਿਆਂ ਦਾ ਵੀ ਵਧੀਆ ਮਤਲਬ ਦਿਲ ਲਾ ਲਓ ਤੁਸੀਂ, ਜਾਂ ਉਹਨਾਂ ਨੇ ਕੰਮ ਦੇਖਿਆ ਸੀ ਬਾਈ ਦਾ, ਵੀ ਬਾਈ ਨੂੰ ਇੱਥੇ ਪਿੰਡ ਵਿੱਚ ਕੰਮ ਕਰਨ ਦਾ ਮੌਕਾ ਦਿੱਤਾ, ਜਿਹਦੇ ਨਾਲ ਹੁਣ ਬਾਈ ਦਾ ਵੀ ਪਿੰਡ 'ਚ ਕੰਮ ਚੱਲ ਪਊਗਾ। ਕਿਉਂਕਿ ਐਂ ਨਾ ਲੋਕ ਦੇਖ ਕੇ ਵਿਸ਼ਵਾਸ ਕਰਦੇ ਆ, ਬਿਨਾਂ ਦੇਖੇ ਕੋਈ ਵਿਸ਼ਵਾਸ ਨਹੀਂ ਕਰਦਾ। ਕਿਉਂਕਿ ਐਂ ਹੁੰਦਾ ਬੰਦੇ ਨੂੰ ਵੀ ਪਤਾ ਨਹੀਂ ਕਿਹੋ ਜਿਹਾ ਘਰ ਪਾਉਣਗੇ ਜਾਂ ਨਹੀਂ ਪਾਉਣਗੇ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਬੰਦੇ ਨੇ ਪੂਰਾ ਵਧੀਆ ਬਹੁਤ ਸੋਹਣਾ ਕੰਮ ਕਰਿਆ ਹੈਗਾ। ਇਹ ਦੋ ਭਰਾ ਹੈ ਤੇ ਇਹਨਾਂ ਦੇ ਫਾਦਰ ਸਾਹਿਬ ਵੀ ਮਿਸਤਰੀ ਸੀ, ਹੈਗੇ ਆ ਮਤਲਬ, ਹੁਣ ਕੰਮ ਛੱਡ ਗਏ ਹੂੰ। ਬਹੁਤ ਸੋਹਣਾ ਬਣ ਗਿਆ। ਅੱਜ ਕੱਲ੍ਹ ਰਿਵਾਜ ਹੀ ਬਹੁਤ ਚੱਲ ਪਿਆ ਇਹਨਾਂ ਗੇਟਾਂ ਦਾ, ਤੇ ਸੋਹਣੇ ਵੀ ਲੱਗਦੇ ਆ ਇਹ। ਪਹਿਲਾਂ ਹੁੰਦੇ ਸੀ ਐਂ ਜਾਂ ਹੁੰਦੇ ਸੀ ਕਿਲਿਆਂ ਦੇ ਗੇਟ। ਹੋਰ ਚਾਚਾ ਜੀ ਕਿਵੇਂ ਹੋ? ਵਧੀਆ ਜੀ, ਸਤਿ ਸ੍ਰੀ ਅਕਾਲ। ਹੋਰ ਠੀਕ ਹੋ? ਪੈਰੀ ਪੈਨੇ ਜੀ। ਵਧੀਆ, ਤਕੜੀ ਸਿਹਤ। ਚਾਚਾ ਸੁਖਜੀਤ ਕਿੱਧਰ ਗਿਆ?
ਉਹ ਗਿਆ ਸੌਰੀ ਗਿਆ ਉਹਦੇ।
ਅੱਛਾ ਅੱਛਾ ਜੀ, ਮੈਂ ਗੱਲ ਕਰੀ ਜਾਂਦਾ ਸੀ ਵੀ ਮੈਂ ਕਿਹਾ ਵੀ ਜਵਾਕਾਂ ਦੇ ਫਾਦਰ ਸਾਹਿਬ ਕੰਮ ਛੱਡ ਗਏ, ਕਰਦੇ ਹੋ ਹਜੇ ਵੀ ਕੰਮ?
ਨਾ ਵੇ ਕੋਈ।
ਹਾਂ, ਵੈਰੀ ਗੁੱਡ ਜੀ। ਨਾਲੇ ਐਸੇ ਨਾ ਵੀ ਹੁਣ ਛੱਡ ਕੇ ਤੁਸੀਂ ਜਵਾਕ ਹੀ ਕਰਦੇ ਆ, ਇਹ ਚੱਲਦੇ ਹੀ ਹੈ।
ਨਹੀਂ ਨਹੀਂ, ਛੱਡਿਆ ਥੋੜ੍ਹੀ, ਚੱਲਦਾ ਕੰਮ ਆ, ਕੰਧ ਕਰੀਏ।
ਚਲੋ ਨਹੀਂ, ਆਪਾਂ ਨੂੰ ਨੌਲੇਜ ਨਹੀਂ ਸੀ, ਚਲੋ ਆਪਾਂ ਜਿਹੜੀ ਗਲਤੀ ਆ ਆਪਦੀ ਉਹਨੂੰ ਸਹੀ ਕਰਦੇ ਆ।
ਹਾਂ,
ਨਹੀਂ, ਕੰਮ ਕਰਦੇ ਆ ਜੀ। ਹਾਂ, ਤੇ ਅੱਜ ਕਿੱਧਰ ਗਏ ਆ
ਉਹ ਮੰਡੀ ਗਿਆ ਅੱਜ ਆਪਣਾ ਸੋਨੀ ਦਾ, ਤੇ ਉਹ ਦੂਜਾ ਵੱਡਾ ਜਿਹੜਾ ਛੋਟਾ ਉਹ ਢਿੱਲਾ ਥੋੜਾ ਜਿਹਾ।
ਦੂਜੇ? ਅੱਛਾ, ਬਿਮਾਰ ਹੋ ਗਏ।
ਹਾਂ, ਢਿੱਲਾ।
ਤੇ ਵੈਸੇ ਨਾ ਜੀ ਬੰਦੇ ਸਿਰਾ ਹੀ ਹੈ, ਮੈਂ ਬੰਬ ਕੱਢਤੀ ਕੋਠੀ ਦੀ, ਨਜ਼ਾਰਾ ਆ ਗਿਆ।
ਹਾਂ, ਇਹ ਬਸ।
ਪਹਿਲੀ ਵਾਰੀ ਵੇਖਿਆ ਪਿੰਡ ਦੇ ਵਿੱਚ। ਤੇ ਹਾਂ, ਨਵੇਂ ਬੰਦੇ ਤੇ ਵਿਸ਼ਵਾਸ ਕਰਨਾ ਔਖਾ ਹੁੰਦਾ, ਕਿਉਂਕਿ ਇਹਨਾਂ ਨੇ ਬਾਹਰ ਤਾਂ ਕੰਮ ਬਹੁਤ ਕਰਿਆ, ਪਿੰਡ 'ਚ ਨਹੀਂ ਕਰਿਆ ਸੀ।
ਹਾਂ, ਨਹੀਂ, ਬਹੁਤ ਵਧੀਆ ਕੰਮ ਹੈ। ਹਾਂ, ਬਾਹਰ ਤਾਂ ਅਸੀਂ ਕਰਾਏ।
ਤੇ ਹੁਣ ਲੋਕਾਂ ਨੇ ਮੈਨੂੰ ਬਥੇਰਿਆਂ ਨੇ ਪੁੱਛਿਆ ਜੀ।
ਹੂੰ, ਬਾਹਰ ਬਹੁਤ ਕੀਤਾ ਕੰਮ।
ਹਾਂ,
ਹੁਣ ਐਂ ਵੀ ਜੇ ਪਿੰਡ ਦੇ ਵਿੱਚ ਨਾ ਹੋਵੇ ਕੰਮ, ਉਹਨੇ ਪਤਾ ਨਹੀਂ ਲੱਗਦਾ ਕਿ ਨਹੀਂ।
ਹਾਂ, ਕੋਈ ਨਹੀਂ ਯਕੀਨ ਮੰਨਦਾ, ਅਗਲੇ ਨੇ ਰੁਪਈਆ ਲਾਉਣਾ, ਅਗਲੇ ਕਿਉਂ ਲਾਓ, ਅਗਲਾ ਕਰੂਗਾ ਵੀ ਜਿੰਨ ਚਿਰ ਯਕੀਨ ਨਹੀਂ ਹੁੰਦਾ ਬੰਦੇ ਨੂੰ, ਦੇਖ ਕੇ ਯਕੀਨ ਆਉਂਦਾ ਹੁੰਦਾ।
ਯਕੀਨ ਨਹੀਂ, ਸਹੀ ਗੱਲ ਹੈ। ਹਾਂ, ਫੇਰ ਹੀ ਪਤਾ ਲੱਗਦਾ।
ਤੇ ਆਹ ਕੋਠੀ ਤੋਂ ਬਾਅਦ ਤੁਸੀਂ ਵੇਖ ਲਓ, ਬਹੁਤ ਫਰਕ ਪੈ ਗਿਆ ਹੁਣ, ਬਹੁਤ ਲੋਕ ਪੁੱਛਣ ਲੱਗ ਗਏ।
ਬਹੁਤ ਜ਼ਿਆਦਾ।
ਤੇ ਮੈਨੂੰ ਆਪ ਨੂੰ ਯਕੀਨ ਨਹੀਂ ਸੀ, ਮੈਨੂੰ ਤਾਂ ਬਾਅਦ ਚ ਦੱਸਿਆ ਵੀ ਐਂ ਕਰਕੇ ਇਹਨਾਂ ਨੇ ਕਰਿਆ। ਮੈਂ ਕਿਹਾ ਕਮਾਲ ਹੀ ਕਰਤੀ, ਬੜੀ ਮਾਣ ਵਾਲੀ ਗੱਲ ਹੈ।
ਇਹ ਜਦੋਂ ਇੱਥੇ ਮਣੀ ਵਾਲੀ ਕੋਠੀ ਪਾਈ ਨਾ, ਤੇ ਉਹ ਵੀ ਥੋੜੀ ਮਤਲਬ ਇਦੋਂ ਥੋੜੀ ਛੋਟੀ ਹੈਗੀ।
ਹਾਂਜੀ ਹਾਂਜੀ ਹਾਂਜੀ।
ਉਹ ਫਿਰ ਇਹਨਾਂ ਨੇ ਵੇਖੀ ਚੱਕ ਵੀ ਆ, ਉਹ ਜਿਹੜਾ ਮਾਲਕ ਸੀ ਉਹਨੇ ਦੱਸਿਆ ਵੀ ਆ ਬਈ ਇਹਨਾਂ ਨੇ ਕਰਿਆ, ਤਿੰਨੇ ਪਿਓ ਪੁੱਤ ਲੱਗੇ ਵੀ ਇਹ।
ਹਾਂਜੀ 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 ਹਾਂਜੀ
ਇਹ ਬਸ ਠੀਕ ਆ ਬਸ। ਇਹਨਾਂ ਨੂੰ ਜਿਹੜੇ ਕਿ ਯਕੀਨ ਸੀਗਾ, ਹੋਰ ਜਿਵੇਂ ਪਿੰਡ ਚ ਨਹੀਂ ਕਿਸੇ ਨੂੰ ਪਤਾ ਸੀਗਾ।
ਹਾਂਜੀ ਹਾਂਜੀ। ਨਹੀਂ ਨਹੀਂ ਨਹੀਂ, ਮੈਨੂੰ ਆਇਆ ਸੀ ਤੁਸੀਂ ਰਿਟਾਇਰਮੈਂਟ ਲੈ ਲਈ ਹੈ।
ਨਹੀਂ ਬਈ, ਕਰਦੇ ਹਾਂ ਕੰਮ ਆਪਾਂ।
ਚਲੋ ਨਹੀਂ, ਫਿਰ ਤਾਂ ਵਧੀਆ ਗੱਲ ਹੈ ਜੀ।
ਇਹ ਤਾਂ ਮੈਂ ਢਿੱਲਾ ਜਿਹਾ ਹੋ ਗਿਆ ਸੀ।
ਮੈਂ ਇੱਥੇ ਦੇਖਿਆ ਨਹੀਂ ਨਾ, ਮੈਂ ਅਸਲ ਨਾ ਮੈਂ ਇੱਥੇ ਚਾਰ ਪੰਜ ਵਾਰੀ ਕੀ ਮਤਲਬ ਦਸ ਬਾਰਾਂ ਵਾਰੀ ਆ ਗਿਆ ਹੋਊਂਗਾ।
ਹਾਂ, ਮੈਂ ਢਿੱਲਾ ਜਿਹਾ ਢਿੱਲਾ ਸੀ ਮੈਂ ਦੋ ਤਿੰਨ ਮਹੀਨੇ।
ਹਾਂ, ਮੈਂ ਤੁਹਾਨੂੰ ਇੱਕ ਦਿਨ ਵੀ ਨਹੀਂ ਵੇਖਿਆ, ਮੈਨੂੰ ਤਾਂ ਲੱਗਿਆ।
ਹਾਂ, ਆਹ ਤਾਂ ਮੈਂ ਸਾਰਾ ਕਰਾਇਆ ਹੀ ਇੱਥੇ ਲਾ ਲਾ ਕੇ, ਤੇ ਉਹ ਨਾ ਢਿੱਲਾ ਹੋ ਗਿਆ ਥੋੜਾ ਜਿਹਾ, ਤੇ ਮੈਂ ਫਿਰ ਤੇ ਮੁੜ ਕੇ ਮੈਥੋਂ ਆਇਆ ਨਹੀਂ ਦੋ ਤਿੰਨ ਮਹੀਨੇ, ਤਾਂ ਕਰਕੇ ਤੁਹਾਨੂੰ ਮੈਂ
ਓਕੇ ਓਕੇ ਓਕੇ, ਚਲੋ ਵਧੀਆ ਜੀ। ਹਾਂਜੀ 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 ਹਾਂਜੀ। ਚਲੋ ਤੇ ਬਾਕੀ ਦੋਸਤੋ ਤੁਸੀਂ ਦੇਖ ਲਓ ਖੇਤਾਂ 'ਚ ਘਰ ਪਾਉਣ ਦੇ ਨਜ਼ਾਰੇ। ਪਹਿਲਾਂ ਤੁਸੀਂ ਆਸੇ-ਪਾਸੇ ਨਜ਼ਾਰਾ ਦੇਖੋ ਬੱਦਲਾਂ ਦਾ, ਲੱਗਦਾ ਨਾ ਜਿਵੇਂ ਲੰਡਨ 'ਚ ਫਿਰਦੇ ਹੁੰਦੇ ਹੋ। ਲੀਲਾ ਲੀਲਾ ਅਸਮਾਨ, ਆਸੇ-ਪਾਸੇ ਹਰਿਆਲੀ ਤੇ ਕਿੰਨੀ ਸੋਹਣੀ ਹਵਾ ਚੱਲਦੀ ਹੈ। ਇਹਦਾ ਜਦੋਂ ਤਿਆਰ ਤਿਉਰ ਹੋ ਗਿਆ ਨਾ, ਫਿਰ ਵੇਖੋ ਤੁਹਾਨੂੰ ਫਿਰ ਦਿਖਾਵਾਂਗੇ, ਬਹੁਤ ਜੀ ਲੱਗਦਾ। ਤੇ ਐਂ ਚਾਚਾ ਟੀਨੂ ਆਪਣਾ ਸੁਰਿੰਦਰਪਾਲ ਸਿੰਘ ਮਾਨ ਸਾਹਿਬ ਪਾ ਰਿਹਾ ਖੇਤਾਂ 'ਚ। ਖੇਤਾਂ 'ਚ ਘਰ ਪਾਉਂਦਾ ਤਾਂ ਨਜ਼ਾਰਾ ਹੀ ਵੱਖਰਾ ਕਿ ਨਹੀਂ, ਨਾਲੇ ਸੈਰ ਸੂਰ ਕਰਨ ਨੂੰ ਵਧੀਆ, ਨਾਲੇ ਆਪਣੀ ਤਾਂ ਰੋਡ ਵੀ ਘੱਟ ਵਗਦੀ ਹੈ। ਆਪਾਂ ਪਹੁੰਚ ਗਏ ਜੀ ਫਿਸ਼ ਫਾਰਮ ਤੇ, ਹਜੇ ਕੰਮ ਚੱਲ ਰਿਹਾ ਜੀ, ਲੱਗਣਗੇ ਹਜੇ ਦਿਨ। ਤੇ ਉਹ ਵੈਸੇ ਪਾਣੀ ਤਾਂ ਹੁਣ ਬਾਈ ਵਰਗੇ ਛੱਡੀ ਤੇ ਜਾਂਦੇ ਆ, ਬਾਕੀ ਵੇਖੋ ਕਿੰਨੇ ਦਿਨ ਲੱਗਦੇ ਇਹਨੂੰ ਭਰਨ ਤੇ, ਕਾਫੀ ਟਾਈਮ ਲੱਗ ਜੂਗਾ ਕਿਉਂਕਿ ਕਿੱਲੇ ਵੀ ਵੀਹ ਹੈ। ਪਾਣੀ ਤਾਂ ਛੱਡਿਆ ਹੋਇਆ, ਵੇਖੋ ਹੁਣ ਕਰਦੇ ਆ ਵੇਟ, ਕੋਈ ਹਫਤਾ ਫੇਰ ਆਵਾਂਗੇ ਇਸ ਦਿਨ। ਕੋਈ ਹੈ ਵੀ ਨਹੀਂ ਅੱਜ ਤਾਂ ਇੱਥੇ, ਜਿੰਦਰੇ ਲੱਗੇ ਪਏ ਆ, ਬਸ ਕੰਮ ਕਰਨ ਵਾਲੇ ਵਿਚਾਰੇ ਬੰਦੇ ਆ, ਮਾਲਕ ਹੈ ਨਹੀਂ। ਤੇ ਇੱਧਰ ਰਖਵਾਲੇ ਬੈਠੇ ਆ, ਪਏ ਆ ਇਹ ਵੀ ਸੱਚ ਸੁੱਤੇ। ਆ ਕੰਮ ਵਾਲੇ ਦਾ ਮੋਟਰਸਾਈਕਲ ਹੈ। ਕੰਮ ਹੈਗਾ ਇਹ ਵਾਹਵਾ ਲੰਬਾ ਤੇ ਪ੍ਰੋਜੈਕਟ ਵੱਡਾ ਹੈ, ਤਾਂ ਫਿਰ ਟਾਈਮ ਤਾਂ ਲੱਗਦਾ ਹੀ ਇਹੋ ਜਿਹੇ ਕੰਮਾਂ 'ਚ। ਤੇ ਬਾਕੀ ਕੋਈ ਨਹੀਂ ਦੋਸਤੋ, ਜਦੋਂ ਹੋ ਗਿਆ ਨਾ ਤਿਆਰ ਫਿਰ ਤੁਹਾਨੂੰ ਦਿਖਾਵਾਂਗੇ ਤੇ ਇੱਥੋਂ ਦੀ ਪਲੀ ਹੋਈ ਮੱਛੀ ਵੀ ਤੁਹਾਨੂੰ ਖਵਾਵਾਂਗੇ।